ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਪਹਿਲੇ ਬਲੌਗ 'ਚ। ਅੱਜ ਅਸੀਂ ਚੱਲੇ ਹਾਂ ਸੁਨਾਮ। ਸੁਨਾਮ ਚੱਲੇ ਹਾਂ ਜੀ ਗਗਨ ਦਾ ਫੋਨ ਲੈਣ। ਹਾਂ ਵੀ ਗਗਨ, ਫਿਰ ਕਿੰਨੀ ਖੁਸ਼ੀ ਆ ਫੋਨ ਦੀ?
ਬਹੁਤ ਜ਼ਿਆਦਾ।
ਅੱਜ ਗਗਨ ਨੂੰ ਨਵਾਂ ਫੋਨ ਮਿਲੂਗਾ। ਜਿਹੜਾ ਪੁਰਾਣਾ ਫੋਨ ਸੀ ਉਹਦਾ, ਉਹ ਖਰਾਬ ਹੋ ਗਿਆ ਸੀਗਾ। ਅੱਜ ਅਸੀਂ ਚੱਲੇ ਹਾਂ ਫੋਨ ਲੈਣ, ਅੱਗੇ ਤੁਹਾਨੂੰ ਸਾਰਾ ਦਿਖਾਵਾਂਗੇ ਤੁਹਾਨੂੰ।
ਫੋਨ ਮਿਲੂਗਾ।
ਅਸੀਂ ਚੱਲੇ ਸੁਨਾਮ ਜੀ ਗਗਨ ਦਾ ਫੋਨ ਲੈਣ, ਤੇ ਨਾਲ ਸਾਡੇ ਕਿਰਨਾ ਵੀ ਜਾਊਗੀ। ਉਹ ਕਹਿੰਦੀ ਮੈਂ ਕੋਟੀ ਲੈ ਕੇ ਆਉਣੀ ਆ ਵਿਆਹ ਵਾਸਤੇ, ਤੇ ਨਾਲ ਆਂਟੀ ਜੀ ਵੀ ਨੇ। ਅਸੀਂ ਵੈਸੇ ਤਿੰਨੇ ਜਾ ਰਹੇ, ਆਂਟੀ ਤਾਂ ਨਹੀਂ ਜਾ ਰਹੇ। ਤੇ ਅੱਗੇ ਤੁਹਾਨੂੰ ਦਿਖਾਵਾਂਗੇ ਕੀ ਕੁਛ ਹੁੰਦਾ ਜੀ, ਬਣੇ ਰਹੋ। ਫਿਰ ਅਸੀਂ ਪਹੁੰਚੇ ਸੁਨਾਮ ਦਿੱਲੀ ਡਾਟ ਮੋਬਾਇਲ ਸ਼ਾਪ 'ਤੇ। ਉੱਥੇ ਪਹਿਲਾਂ ਅਸੀਂ ਨੇ ਪੁਰਾਣੇ ਫੋਨ ਦੇਖੇ ਕਈ, ਵੀ ਸ਼ਾਇਦ ਚਲੋ ਕੋਈ ਸੈਕਿੰਡ ਹੈਂਡ ਫੋਨ ਲੈ ਲਾਂਗੇ। ਬਹੁਤ ਜੱਦੋ ਜਹਿਦ ਤੋਂ ਬਾਅਦ ਪੁਰਾਣਾ ਫੋਨ ਫਿੱਟ ਨਹੀਂ ਆਇਆ ਗਗਨ ਨੂੰ ਕੋਈ, ਅਤੇ ਟਰਾਈ ਤਾਂ ਅਸੀਂ ਬਹੁਤ ਕੀਤੀ। ਚਲੋ ਫਿਰ ਇਸ ਤੋਂ ਬਾਅਦ ਡਿਸਾਈਡ ਕੀਤਾ ਵੀ ਚਲੋ ਨਵਾਂ ਹੀ ਲੈ ਲੈਂਦੇ ਹਾਂ। ਫਿਰ ਅਸੀਂ ਨੇ one plus phone decide select ਕਰ ਲਿਆ ਜੀ। ਇਹ ਹੁਣ ਡੱਬਾ ਓਪਨ ਹੋ ਰਿਹਾ, ਦੇਖੋ ਭਰਾ ਕਰ ਰਿਹਾ ਆਪਣਾ, ਬਾਕਸ ਓਪਨ ਹੋ ਰਿਹਾ। ਵਨ ਪਲੱਸ ਨਵਾਂ ਫੋਨ ਹੀ ਲੈ ਲਿਆ ਸੀ। ਫਿਰ ਉਹ ਵਿੱਚ ਉਹਦੇ ਰੇਟ ਬਹੁਤ ਹਾਈ ਸੀ, ਵਿੱਚ ਫੋਨਾਂ ਜ਼ਿਆਦਾ ਮਹਿੰਗੇ ਵੀ ਲੈਣਾ ਸੀ ਆਪਾਂ ਨੇ। ਚਲੋ ਠੀਕ ਹੀ ਰੇਂਜ 'ਚ ਫੋਨ ਲੈਣਾ ਸੀਗਾ, ਫਿਰ ਇਹ ਰੇਟ 'ਚ ਲੱਗਿਆ ਸਾਨੂੰ ਅਤੇ ਫਿਰ ਇਹ ਸਿਲੈਕਟ ਹੋ ਗਿਆ ਜੀ। ਦੇਖੋ ਫਿਰ ਇਹ ਫੋਨ ਲੈ ਲਿਆ ਸੀਗਾ।
ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ ਨਵੇਂ ਫੋਨ ਦੀਆਂ।
ਲਓ ਜੀ, ਭਰਾ ਨੇ ਸਾਡਾ ਭਾਈ ਵੀਡੀਓ ਵੀ ਬਣਾਈ ਅਤੇ ਸਾਨੂੰ ਵਧਾਈ ਦਿੱਤੀਆਂ। ਲਓ ਜੀ, ਹੁਣ ਫੋਨ ਆਪਣਾ ਸਟਾਰਟ ਹੋਊਗਾ। ਭਰਾ ਤੋਂ ਫੋਨ ਸਟਾਰਟ ਕਰਾ ਕੇ ਸਿੰਮ ਵਗੈਰਾ ਪਵਾਇਆ, ਅਤੇ ਫਿਰ ਸਾਡੇ ਵਾਸਤੇ ਭਰਾਵਾਂ ਨੇ ਚਾਹ ਦਾ ਇੰਤਜ਼ਾਮ ਕੀਤਾ। ਫਿਰ ਤਿੰਨ ਜਣੇ ਅਸੀਂ ਚਾਹ ਪੀਤੀ। ਇੰਨੇ ਉਹ ਚਲੋ ਡਾਟਾ ਵਗੈਰਾ ਟ੍ਰਾਂਸਫਰ ਕਰ ਰਿਹਾ ਸੀ ਭਰਾ, ਓਨਾ ਚਿਰ ਅਸੀਂ ਚਾਹ ਪੀ ਲਈ ਅਤੇ ਚਲੋ ਵੀਡੀਓ ਬਣਾ ਲਈ ਵਿੱਚ ਹੀ। ਭਰਾਵਾਂ ਦੀ ਦੁਕਾਨ ਬਹੁਤ ਸੋਹਣੀ ਦੁਕਾਨ ਹੈ, ਪਹਿਲਾਂ ਹੀ ਜਾਂਦੇ ਰਹਿੰਦੇ ਹਾਂ ਇੱਥੇ, ਕਈ ਫੋਨ ਲੈ ਕੇ ਆਉਂਦੇ ਨੇ। ਪਹਿਲਾਂ ਆਈਫੋਨ ਵੀ ਇੱਥੋਂ ਲਿੱਤਾ ਸੀਗਾ, ਹੋਰ ਫੋਨ ਵੀ ਲੈਤੇ ਨੇ, ਵਧੀਆ ਸੁਭਾਅ ਬਾਈਆਂ ਦਾ। ਅਤੇ ਫਿਰ ਉਸ ਤੋਂ ਬਾਅਦ ਕਵਰ ਗਗਨ ਨੇ ਕਵਰ ਲੈਣਾ, ਨਾਲ ਹੈਗਾ ਸੀ ਕਵਰ, ਪਰ ਕਹਿੰਦੀ ਮੈਂ ਗਰਲਸ ਕਵਰ ਲੈਣਾ। ਨਾਲ ਹੀ ਪਹੁੰਚੇ ਸ਼ੋਪ 'ਤੇ, ਬਹੁਤ ਕਵਰ ਦਿਖਾਏ ਭਰਾ ਨੇ, ਇਹਨਾਂ 'ਚ ਕੋਈ ਫਿੱਟ ਨਹੀਂ ਆਇਆ। ਅਤੇ ਫਿਰ ਉਹਨੇ ਮੈਂ ਇੱਕ ਦੋ ਦੱਸੇ ਵੀ ਇਹਨਾਂ 'ਚੋਂ ਦੇਖ ਲਓ, ਫਿਰ ਗਗਨ ਨੂੰ ਉਹ ਫਿੱਟ ਨਹੀਂ ਆਏ। ਅਤੇ ਫਿਰ ਇਸ ਤੋਂ ਬਾਅਦ ਹੋਰ ਵੀ ਦੇਖੋ ਕਵਰ ਦਿਖਾਊਗਾ ਬਾਈ। ਲਓ ਜੀ, ਫਿਰ ਇਹ ਹੋਰ ਕਵਰ ਦਿਖਾਇਆ ਵੀਰੇ ਨੇ, ਇੱਕ ਹੋਰ ਪਾ ਕੇ ਵੀ ਦਿਖਾਇਆ ਸੀਗਾ। ਇਹ ਦਿੱਲੀ ਡੋਟ ਵਾਲਿਆਂ ਦਾ ਬਾਕਸ ਹੈ ਜੀ। ਫਿਰ ਉਹਨੇ ਕਵਰ ਪਾ ਕੇ ਦਿਖਾਇਆ ਵੀ ਸਿਲੈਕਟ ਵੈਸੇ ਠੀਕ ਲੱਗ ਰਿਹਾ ਸੀਗਾ, ਕਵਰ ਫਿੱਟ ਤਾਂ ਆ ਗਿਆ ਸੀਗਾ, ਪਰ ਉਹਦੇ ਜਿਹੜੇ ਪਿੱਛੋਂ ਲੱਗੇ ਹੋਏ ਸੀ ਗੁੱਡੇ ਗਾਡੇ ਜਿਸ ਤਰ੍ਹਾਂ ਲੈ ਰਹੇ ਸੀਗੇ, ਤਾਂ ਫਿਰ ਇਹ ਵੀ ਸਿਲੈਕਟ ਨਹੀਂ ਕਰਿਆ ਅਸੀਂ ਨੇ, ਰਿਜੈਕਟ ਕਰਤਾ ਜੀ ਇਹ ਪੀਸ ਵੀ। ਹੋਰ ਭਰਾ ਦਿਖਾਏ ਪੀਸ ਕਈ ਦਿਖਾਏ ਉਹਨੇ, ਪਰ ਗੱਲ ਨਹੀਂ ਬਣੀ। ਐਂਡ 'ਤੇ ਅਸੀਂ ਜਵਾਬ ਦਿੱਤਾ ਕਵਰ ਨਹੀਂ ਲਿਆ ਕੇ ਅੱਗੇ ਲੈ ਕੇ ਆਵਾਂਗੇ। ਫਿਰ ਇਸ ਤੋਂ ਬਾਅਦ ਕਿਰਨਾਂ ਨੂੰ ਕੋਟੀਆਂ ਲੈਣੀਆਂ ਸੀ, ਕਿਰਨਾਂ ਨੇ, ਉਹਨਾਂ ਨੂੰ ਮੈਰਿਜ ਆ ਰਹੀ ਆ, ਉੱਥੇ ਜਾਣਾ ਉਹਨਾਂ ਨੇ, ਉਹਦੇ ਵਾਸਤੇ ਕੋਟੀਆਂ ਵਗੈਰਾ ਲੈਣੀਆਂ ਸੀ ਆਪਣੇ ਵਾਸਤੇ, ਮਾਤਾ ਵਾਸਤੇ, ਬੱਚੇ ਵਾਸਤੇ। ਫਿਰ ਅਸੀਂ ਸ਼ੋਪ 'ਤੇ ਪਹੁੰਚੇ, ਦੇਖੋ ਜੀ, ਬਹੁਤ ਢੇਰ ਲਵਾਇਆ ਇਹਨਾਂ ਦੋਨਾਂ ਨੇ ਕੋਟੀਆਂ ਦਾ। ਦੇਖੋ ਕੱਢੀ ਗਈ ਕੁੜੀ, ਕੱਢੀ ਗਈ, ਕੱਢੀ ਗਈ। ਕਾਫੀ ਜੱਦੋ ਜਹਿਦ ਤੋਂ ਬਾਅਦ ਫਿਰ ਜੋ ਪੀਸ ਲੈਣੇ ਸੀ ਉਹ ਸਿਲੈਕਟ ਹੋਏ। ਇਹਨੇ ਮੈਂ ਦੁਕਾਨ ਦੀ ਹੋਰ ਵੀਡੀਓ ਬਣਾ ਲਈ। ਬਹੁਤ ਸਮਾਨ ਹੁੰਦਾ ਇਹਨਾਂ ਕੋਲ, ਵਧੀਆ ਰੇਟ ਵੀ ਠੀਕ ਨੇ। ਅਤੇ ਦੇਖੋ ਬਹੁਤ ਕੋਟੀਆਂ ਕੱਢੀਆਂ ਗਈਆਂ। ਐਂਡ 'ਤੇ ਫਿਰ ਦੇਖਦੇ ਹਾਂ ਕਿਹੜੀ ਸਿਲੈਕਟ ਹੁੰਦੀ ਹੈ, ਦਿਖਾਵਾਂਗੇ ਤੁਹਾਨੂੰ, ਬਣੇ ਰਹੋ ਵੀਡੀਓ 'ਚ। ਫਿਰ ਆਹ ਇੱਕ ਤਾਂ ਕੋਟੀ ਸਿਲੈਕਟ ਹੋ ਗਈ ਸੀ, ਫਿਰ ਇੱਕ ਦੋ ਪੀਸ ਹੋਰ ਵੀ ਲੈਣੇ ਸੀਗੇ ਅਤੇ ਉਹ ਦੇਖੀ ਗਏ, ਕਾਫੀ ਟਾਈਮ ਲੱਗਿਆ ਉੱਥੇ। ਆਹ ਤਾਂ ਇੱਕ ਸਿਲੈਕਟ ਹੋ ਗਈ ਸੀ ਕੋਟੀ। ਐਂਡ 'ਤੇ ਜੀ ਫਿਰ ਸਾਰਾ ਸਿਲੈਕਸ਼ਨ ਹੋ ਗਈ, ਜਿਹੜਾ ਉਹ ਲੈਣਾ ਸੀਗਾ ਇਹ ਸਾਰਾ ਸਮਾਨ ਲੈ ਲਿਆ ਸੀਗਾ। ਇਹ ਦਿੱਲੀ ਦੀ ਕੋਟੀ ਸੀ, ਮਾਤਾ ਦੀ, ਸਾਰੀਆਂ ਕੋਟੀਆਂ ਲੈਤੀਆਂ ਗਈਆਂ ਅਤੇ ਪੈਸੇ ਦੇ ਕੇ ਇਹਦੇ ਬਾਅਦ ਅਸੀਂ ਚੱਲੇ। ਲਓ ਜੀ, ਅਸੀਂ ਗਗਨ ਵਾਸਤੇ ਫੋਨ ਲੈ ਲਿਆ, ਸ਼ਾਪਿੰਗ ਵਗੈਰਾ ਕਰ ਲਈ ਸਾਰੀ ਅਤੇ ਹੁਣ ਅਸੀਂ ਲੱਗਿਆ ਕੁਝ ਖਾਣ ਪੀਣ, ਤੁਹਾਨੂੰ ਦਿਖਾਵਾਂਗੇ ਉਹ ਵੀ ਵੀ ਕੀ ਖਾ ਰਹੇ ਹਾਂ। ਥੋੜ੍ਹੀ ਵੇਟ ਕਰਿਓ, ਤਿਆਰ ਹੋ ਰਿਹਾ ਖਾਣਾ, ਫਿਰ ਤੁਹਾਨੂੰ ਦਿਖਾਵਾਂਗੇ ਕੀ ਖਾ ਰਹੇ ਹਾਂ। ਵੇਟ ਕਰ ਰਹੇ ਹਾਂ, ਭੁੱਖ ਲੱਗੀ ਹੋਈ ਹੈ, ਬਹੁਤ ਟਾਈਮ ਹੋ ਗਿਆ, ਸਵੇਰੇ ਦੇ ਆਏ ਹੋਏ ਸੀਗੇ। ਲਓ ਜੀ, ਖਾਣਾ ਰੈਡੀ ਆ ਸਾਡਾ। ਲਓ ਜੀ, ਛੋਲੇ ਭਟੂਰੇ ਰੈਡੀ ਨੇ। ਭੁੱਖ ਬਹੁਤ ਲੱਗੀ ਹੋਈ ਸੀ, ਹੁਣ ਲੱਗਿਆ ਖਾਣ। ਜਿਹਨੇ ਭਰਾ ਨੇ ਖਾਣੇ ਭਜਾ ਸਕਦਾ। ਦੇਖੋ ਜੀ, ਤਿਆਰੀ ਹੈ ਫੁੱਲ, ਖਾ ਰਹੇ ਹਾਂ ਫਿਰ। ਲਓ ਜੀ, ਕਰਦੇ ਹਾਂ ਪਾਰਟੀ। ਠੀਕ ਹੈ ਜੀ, ਫਿਰ ਖਾ ਕੇ ਮਿਲਦੇ ਹਾਂ ਤੁਹਾਨੂੰ। ਸਨਾਉ ਤੋਂ ਬਾਅਦ ਪਹੁੰਚੇ ਜੀ ਅਸੀਂ ਸਰਜੀਤ ਹਸਪਤਾਲ ਚੀਮਾ ਵਿਖੇ। ਥੋੜ੍ਹੀ ਜਿਹੀ ਮੈਡੀਕਲ ਮੈਡੀਸਨ ਲੈਣੀ ਸੀਗੀ, ਚੀਮਾ ਪਹੁੰਚੇ ਹੋਏ ਸੀਗੇ, ਉੱਥੋਂ ਚੱਲਾਂਗੇ ਫਿਰ ਅੱਗੇ, ਤੁਹਾਨੂੰ ਦਿਖਾਵਾਂਗੇ, ਬਣੇ ਰਹੋ। ਸਰਜੀਤ ਹਸਪਤਾਲ ਚੀਮਾ। ਫਿਰ ਤੁਹਾਨੂੰ ਪਤਾ ਹੀ ਹੈ ਜੀ, ਆਪਣੇ ਦੋਨਾਂ ਭਰਾਵਾਂ ਦਾ, ਕਾਲਾ ਸਿੰਘ ਅਤੇ ਗੁਰਧਿਆਨ ਗਿੱਲ ਦਾ ਅੱਜ ਬਰਥਡੇ ਸੀਗਾ, ਜਨਮ ਦਿਨ ਸੀਗਾ। ਉਹਨਾਂ ਵਾਸਤੇ ਕੇਕ ਲੈਣੇ ਸੀਗੇ। ਫਿਰ ਮੈਂ ਦੁਕਾਨ 'ਤੇ ਗਿਆ, ਤਿੰਨ ਕੇਕ ਲੈਤੇ ਜੀ। ਚਲੋ ਮੈਨੂੰ ਦੁਕਾਨ ਵਾਸਤੇ ਵੀ ਲੋੜ ਸੀਗੀ ਅਤੇ ਇੱਕ ਕੇਕ ਇਹਨਾਂ ਵਾਸਤੇ ਲਿਆਂਦਾ ਸੀ ਅੱਜ, ਉਹ ਵੀ ਕੇਕ ਕੱਟਾਂਗੇ ਅਤੇ ਤੁਹਾਨੂੰ ਦਿਖਾਵਾਂਗੇ ਵੀਡੀਓ 'ਚ, ਬਣੇ ਰਹੋ ਸਾਰੇ ਨਾਲ ਭਰਾ ਬਣ ਕੇ ਦੇਖਿਓ। ਜਿਵੇਂ ਤੁਹਾਨੂੰ ਪਤਾ ਹੀ ਸੀ, ਅੱਜ ਸਾਡੇ ਦੋਨਾਂ ਭਰਾਵਾਂ ਦਾ ਭਾਈ ਜਨਮ ਦਿਨ ਸੀ, ਗੁਰਧਿਆਨ ਗਿੱਲ ਅਤੇ ਕਾਲਾ ਸਿੰਘ ਦਾ। ਅੱਜ ਉਹਨਾਂ ਦਾ ਜਨਮ ਦਿਨ ਆਪਾਂ ਸੈਲੀਬ੍ਰੇਟ ਕਰਿਆ, ਕੇਕ ਲੈ ਕੇ ਆਂਦੇ ਤੇ ਹੁਣ ਇਹ ਕੇਕ ਕੱਟਣਗੇ। ਹਾਂਜੀ ਕਾਲਾ ਸਿੰਘ ਜੀ, ਕੱਟੋ ਜੀ ਕੇਕ। ਲਓ ਜੀ, ਕਾਲਾ ਸਿੰਘ ਨੇ ਕੇਕ ਕੱਟਿਆ ਦੋਨਾਂ।
Happy birthday ਕਾਲੇ।
To you, happy birthday to you. ਲਓ ਜੀ, ਇਹਨਾਂ ਦੋਨਾਂ ਨੇ ਕੇਕ ਕੱਟਿਆ। ਲਓ ਜੀ, ਕਾਲਾ ਸਿੰਘ ਨੂੰ ਖਵਾਓ ਜੀ ਕੇਕ। ਲੈ ਵੀ ਕਾਲਾ, ਤੂੰ ਵੀ ਖਵਾ ਦੇ ਭਾਈ। ਲੈ ਭਾਈ, ਸਾਡੇ ਦੋਨਾਂ ਮਿੱਤਰਾਂ ਨੂੰ ਰੱਬ ਲੰਬੀ ਉਮਰ ਬਖਸ਼ੇ, ਚੜ੍ਹਦੀ ਕਲਾ ਚ ਰਹਿਣ।
ਤਾੜੀਆਂ ਤਾੜੀਆਂ ਲਾਓ ਜਾਂ ਆਪ ਹੀ ਲਾ ਲਓ, ਆਪਣੇ ਦਸ ਘੱਟ ਨੇ ਆਪਣੇ ਕੋਲੇ।
ਆਪ ਹੀ ਲਾੜੀ ਲਾ ਦੀ।
ਲੈ ਭਾਈ, ਵਧੀਆ ਹੋਇਆ ਹਨਾ। ਲੈ ਭਾਈ, ਹੁਣ ਮੈਂ ਵੀ ਕਾਲਾ ਸਿੰਘ ਨੂੰ ਕੇਕ ਖਵਾਉਣ ਲੱਗਿਆ ਬਾਈ। ਲਓ ਜੀ, ਕਾਲਾ ਸਿੰਘ ਨੂੰ ਵਧਾਈਆਂ ਭਾਈ, ਰੱਬ ਤੇਰੀ ਲੰਬੀ ਉਮਰ ਲੰਬੀ ਬਖਸ਼ੇ ਹਨਾ, ਬਹੁਤ ਵਧੀਆ ਹੋ ਗਿਆ।
ਹਾਂ, ਰੱਬ ਸਭ ਨੂੰ ਵਧਾਵੇ ਬਾਈ। ਤੁਹਾਡਾ ਬਹੁਤ ਬਹੁਤ ਧੰਨਵਾਦ ਬਾਈ, ਜਿਹਨੇ ਜਨਮ ਦਿਨ ਮਨਾਤਾ ਅੱਜ।
ਹਾਂ, ਲੈ ਵੀ। ਹਾਂ, ਗਿੱਲ ਸਾਹਿਬ ਜੀ, ਵਧਾਈਆਂ ਤੁਹਾਨੂੰ ਭਾਈ।
ਬਹੁਤ ਬਹੁਤ ਵਧਾਈਆਂ ਬਈ, ਰੱਬ ਸਭ ਨੂੰ ਵਧਾਵੇ।
ਹਾਂ ਭਾਈ, ਲੈ ਰੱਬ ਲੰਬੀ ਉਮਰ ਬਖਸ਼ੇ ਸਾਡੇ ਭਰਾ ਨੂੰ, ਕੰਮ ਕਰਨ ਦਾ ਬਲ ਬਖਸ਼ੇ ਹਨਾ। ਵਧਾਈਆਂ ਭਾਈ, ਧੰਨਵਾਦ ਜੀ, ਮਿਲਾਂਗੇ ਤੁਹਾਨੂੰ ਦੁਬਾਰੇ ਅਗਲੇ ਵਲੌਗ।
ਧੰਨਵਾਦ ਵੀ ਸਾਰਿਆਂ ਦਾ।
Thank you ਜੀ।
ਫਾਈਨਲੀ ਅਸੀਂ ਘਰ ਪਹੁੰਚ ਚੁੱਕੇ ਹਾਂ ਜੀ। ਬਾਜ਼ਾਰ ਹੌਲਾ ਕਰਕੇ ਗਗਨ ਤੇ ਕਿਰਨਾ ਬੈਗ ਬੂਗ ਭਰ ਲਈਆਂ ਪੂਰੇ। ਗਗਨ ਨੂੰ ਫੋਨ ਮਿਲ ਗਿਆ ਨਵਾਂ ਤੇ ਕਿਰਨਾ ਕੋਟੀਆਂ ਲਈ ਹੈ ਤੇ ਦਿੱਲੀ ਵਾਸਤੇ ਵੀ ਇੱਕ ਕੋਟੀ ਲੈ ਕੇ ਆਏ ਅਸੀਂ ਵਿਆਹ ਵਾਸਤੇ। ਬੜਾ ਨਜ਼ਾਰਾ ਆਇਆ, ਖਾਧਾ ਪੀਤਾ, ਘੁੰਮੇ ਫਿਰੇ, ਵਧੀਆ ਸਾਰੇ ਕੰਮ ਕਾਰ ਹੋ ਗਏ। ਹਾਂ ਵੀ ਗਗਨ, ਕਿੰਨੀ ਖੁਸ਼ੀ ਆ ਫੋਨ ਦੀ ਫਿਰ ਤੈਨੂੰ?
ਮੈਨੂੰ ਬਹੁਤ ਖੁਸ਼ੀ ਹੈ ਫੋਨ ਦੀ, ਮੈਨੂੰ ਫੋਨ ਮਿਲਿਆ।
ਨਵਾਂ ਫੋਨ ਮਿਲ ਗਿਆ ਜੀ ਗਗਨ ਨੂੰ ਫਾਈਨਲੀ। ਤੇ ਹਾਂ ਵੀ ਦਿੱਲੀ, ਤੈਨੂੰ ਕੋਟੀ ਲਿਆਂਦੀ ਹੈ, ਕਿਵੇਂ ਖੁਸ਼ ਆ? ਹਾਂ, ਤੇ ਭਾਈ ਕਿਰਨਾ ਵੀ ਕੋਟੀ ਲਿਆਈ ਹੈਂ।
ਮੈਨੂੰ ਫੋਨ ਦੇ ਦਿਓ। ਆਈ ਗਿਆ ਆਂਟੀ, ਫੋਨ ਹੈ ਉਹ ਮੈਨੂੰ ਦੇ ਦਿਓ।
ਅੱਛਾ, ਕੋਈ ਗੱਲ ਨਹੀਂ, ਤੈਨੂੰ ਦੇ ਦਾਂਗੇ ਭਾਈ।
ਉਹ ਮੈਂ ਰੱਖ ਲੂੰਗਾ।
ਠੀਕ ਹੈ, ਓਕੇ।
ਓਕੇ। ਤੇ ਭਾਈ ਬਹੁਤ ਵਧੀਆ ਰਿਹਾ ਅੱਜ ਦਾ ਦਿਨ। ਅੱਗੇ ਕੋਸ਼ਿਸ਼ ਕਰਾਂਗੇ ਦੁਬਾਰੇ ਵੀ ਜਾਂਦਾ ਰਹਾਂ ਜਾਂਦੇ ਰਹਾਂਗੇ ਤੇ ਤੁਹਾਨੂੰ ਬਲੌਗ ਦਿਖਾਉਂਦੇ ਰਹਾਂਗੇ। ਜੇ ਸਾਡਾ ਬਲੌਗ ਤੁਹਾਨੂੰ ਵਧੀਆ ਲੱਗਿਆ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਸ਼ੇਅਰ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ ਜੀ, ਮਿਲਦੇ ਹਾਂ ਅਗਲੇ ਬਲੌਗ 'ਚ।